ਦੁਸਹਿਰਾ ਉਤਸਵ ਨੂੰ ਲੈ ਕੇ ਜਿਹੜਾ ਅੱਜ ਭੂਮੀ ਪੂਜਨ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਦੁਸ਼ਹਿਰਾ ਉਤਸਵ ਦੋ ਹਜ਼ਾਰ ਚੌਵੀ ਦਾ ਅੱਜ ਭੂਮੀ ਪੂਜਨ ਦੇ ਨਾਲ ਰਾਮਲੀਲਾ ਮੈਦਾਨ ਦੇ ਵਿੱਚ ਆਗਾਜ਼ ਕੀਤਾ ਗਿਆ ਹੈ, ਜਿਸ ਦੀ ਕਿ ਤੀਹ ਸਤੰਬਰ ਨੂੰ ਸ਼੍ਰੀ ਠਾਕੁਰ ਦੁਆਰਾ ਨੌਰੀਆਂ ਦੇ ਵਿੱਚ ਗਣੇਸ਼ ਪੂਜਨ ਹੋਏਗਾ। ਤਿੰਨ ਨਵੰਬਰ ਪਹਿਲੇ ਨਰਾਤੇ ਵਾਲੇ ਦਿਨ ਭਗਵਾਨ ਰਾਮ ਜੀ ਦੇ ਸਿੰਘਾਸਨ ਯਾਤਰਾ ਸ਼ੁਰੂ ਹੋ ਕੇ ਭਿੰਨ ਭਿੰਨ ਇਲਾਕਿਆਂ 'ਚ ਹੁੰਦੀ ਹੋਈ ਰਾਮਲੀਲਾ ਮੈਦਾਨ ਨਿਰੰਤਰ ਗਿਆਰਾਂ ਦਿਨ ਚੱਲੇਗੀ, ਜਿਸ ਦੇ ਵਿੱਚ ਪੰਜ ਤਰੀਕ ਨੂੰ ਸ਼੍ਰੀ ਰਾਮ ਬਰਾਤ, ਭਵਿਆ ਰਾਮ ਬਰਾਤ ਠਾਕੁਰ ਦੁਆਰਾ ਨੌਰੀਆਂ ਤੋਂ ਸ਼ੁਰੂ ਹੋ ਕੇ ਡਿਵੀਜ਼ਨ ਨੰਬਰ ਤਿੰਨ ਹੁੰਦੇ ਹੋਏ ਚੌੜਾ ਬਾਜ਼ਾਰ, ਘੰਟਾਘਰ ਚੌਂਕ ਹੁੰਦੇ ਹੋਏ ਰਾਮਲੀਲਾ ਮੈਦਾਨ ਪਹੁੰਚੇਗੀ। ਮਹਾ ਆਰਤੀ ਦੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਸਵਾਰੀ ਦਾ ਇੱਥੇ ਉਸ ਸ਼ੋਭਾ ਯਾਤਰਾ ਦਾ ਸਮਾਪਨ ਹੋਏਗਾ। ਬਾਰਾਂ ਤਰੀਕ ਨੂੰ ਵਿਜੇ ਦਸ਼ਮੀ ਦਾ ਪਾਵਨ ਤਿਉਹਾਰ ਸਾਰੇ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਰਾਮਲੀਲਾ ਮੈਦਾਨ ਦੇ ਵਿੱਚ ਸੈਂਕੜਿਆਂ ਸਾਲਾਂ ਤੋਂ ਮਨਾਇਆ ਜਾਂਦਾ ਹੈ। ਸ਼੍ਰੀ ਰਾਮਲੀਲਾ ਕਮੇਟੀ ਦੇ ਤਮਾਮ ਸਦੱਸਿਆ ਉਹਦੀਆਂ ਤਿਆਰੀਆਂ 'ਚ ਲੱਗੇ ਹੋਏ ਹੈ, ਪੂਰੇ ਜ਼ੋਰ ਸ਼ੋਰ ਦੇ ਨਾਲ ਉਹਦੀਆਂ ਤਿਆਰੀਆਂ ਚੱਲ ਰਹੀਆਂ। ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਵਿਸ਼ੇਸ਼ ਸਿਕਿਉਰਿਟੀ ਦਾ ਪ੍ਰਬੰਧ ਔਰ ਆਦਰਨੀ ਐਸ ਐਚ ਓ ਦਲਜੀਤ ਸਿੰਘ ਜੀ ਵੱਲੋਂ ਪੂਰੀ ਵਿਵਸਥਾ, ਸੁਰੱਖਿਆ ਵਿਵਸਥਾ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਅਪ੍ਰਿਯ ਘਟਨਾ ਨਾ ਹੋਵੇ, ਇਸ ਮਾਹੌਲ ਨੂੰ ਸ਼ਾਂਤੀਪੂਰੀ ਨਾਲ ਇਸ ਉਤਸਵ ਨੂੰ ਸੰਪੰਨ ਕਰਾਇਆ ਜਾਵੇ, ਪੁਲਿਸ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਰਹਿੰਦਾ ਹੈ। ਸਾਰੀ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਸਾਡੇ ਇਸ ਉਤਸਵ ਨੂੰ ਸਮਾਜ ਦੇ ਹਰ ਵਰਗ ਤੱਕ, ਹਰ ਮੋਬਾਈਲ ਤੱਕ, ਹਰ ਅਖਬਾਰ ਤੱਕ ਪਹੁੰਚਾਉਣ ਦੇ ਲਈ ਵਿਸ਼ੇਸ਼ ਸਾਡਾ ਸਹਿਯੋਗ ਕਰਦੀ ਹੈ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਗਰ ਨਿਗਮ ਵੱਲੋਂ ਸ਼ਹਿਰ ਦੇ ਇਸ ਉਤਸਵ ਨੂੰ ਸੰਪੰਨ ਕਰਾਉਣ ਲਈ ਲਈ ਸਫਾਈ ਵਿਵਸਥਾ, ਹੋਰ ਵੀ ਜਿਹੜੀ ਸਾਨੂੰ ਜ਼ਰੂਰਤਾਂ ਹੁੰਦੀਆਂ ਸਾਰੀਆਂ ਪੂਰੇ ਕਰਦੀਆਂ। ਅੱਜ ਦੀ ਭੂਮੀ ਪੂਜਨ ਦੇ ਨਾਲ ਹੀ ਇਸ ਰਾਮਲੀਲਾ ਮੈਦਾਨ ਦੇ ਵਿੱਚ ਵਿਸ਼ਾਲ ਮੇਲਾ, ਦੋਨੇ ਮੈਦਾਨਾਂ ਦੇ ਵਿੱਚ ਵਿਸ਼ਾਲ ਮੇਲਾ ਲਗਾਇਆ ਜਾ ਰਿਹਾ ਹੈ, ਜੋ ਅੱਜ ਤੋਂ ਸ਼ੁਰੂ ਹੋ ਕੇ ਤੇਰਾਂ ਅਕਤੂਬਰ ਤੱਕ ਚੱਲੇਗਾ, ਜੋ ਕਿ ਨਿਰੰਤਰ ਸੈਂਕੜਿਆਂ ਦੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਇੱਥੇ ਲੋਕ ਇਸ ਮੇਲੇ ਦਾ ਆਨੰਦ ਮਾਣਨ ਆਉਂਦੇ ਹੈ। ਅਸੀਂ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਪ੍ਰਭੂ ਰਾਮ ਦੇ ਇਸ ਉਤਸਵ ਦੇ ਵਿੱਚ ਹੁੰਮ ਹੁਮਾ ਕੇ ਸ਼ਾਮਲ ਹੋਵੋ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਮੇਲੇ ਦੇ ਆ ਕੇ ਰੌਣਕਾਂ ਵਧਾਓ। ਸਾਰਿਆਂ ਨੂੰ ਆਵਾਹਨ ਹੈ ਕਿ ਸ਼੍ਰੀ ਰਾਮਲੀਲਾ ਕਮੇਟੀ ਦੇ ਇਸ ਉਤਸਵ ਵਿੱਚ ਤੁਸੀਂ ਸ਼ਾਮਲ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਾਡੇ ਨਾਲ ਐਸ ਐਚ ਓ ਡਿਵੀਜ਼ਨ ਨੰਬਰ ਚਾਰ ਸਰਦਾਰ ਦਲਜੀਤ ਸਿੰਘ ਜੀ ਗਿੱਲ ਸਾਹਿਬ ਖੜ੍ਹੇ ਨੇ। ਉਹ ਆਪਣੀ ਵਿਵਸਥਾ ਬਾਰੇ, ਜੋ ਕਿ ਸਾਨੂੰ ਸੀ ਪੀ ਸਾਹਿਬ ਦੇ ਆਰਡਰ ਦੇ ਮੁਤਾਬਕ ਸਾਰੀ ਵਿਵਸਥਾ ਬਣਾਈ ਗਈ ਹੈ, ਉਹਦੇ ਬਾਰੇ ਰੂਬਰੂ ਕਰਾਉਣਗੇ। ਆਦਰਨੀय ਦਲਜੀਤ ਸਿੰਘ ਜੀ।
ਹਾਂਜੀ ਸਰ, ਜਿਹੜਾ ਭੋਜਨ ਭੂਮੀ ਪੂਜਨ ਕੀਤਾ ਗਿਆ, ਉਸ ਬਾਰੇ ਕੀ ਕਹਿਣਾ?
ਹਾਂਜੀ, ਸਾਡੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ, ਉਹਨਾਂ ਵੱਲੋਂ ਜੋ ਇਸ ਦੁਸ਼ਹਿਰਾ ਕਮੇਟੀ ਨੂੰ ਪਹਿਲਾਂ ਤਾਂ ਸਾਡੀ ਟੋਟਲ ਪੁਲਿਸ ਪਰਿਵਾਰ ਵੱਲੋਂ ਬਹੁਤ-ਬਹੁਤ ਮੁਬਾਰਕਾਂ ਔਰ ਅੱਗੇ ਕਾਮਨਾ ਕਰਦੇ ਹਾਂ, ਅਰਦਾਸ ਵੀ ਇਹ ਬਹੁਤ ਹੀ ਜਿਹੜਾ ਦੁਸ਼ਹਿਰੇ ਦਾ ਅੱਜ ਭੂਮੀ ਪੂਜਨ ਕੀਤਾ ਗਿਆ, ਸ਼ਾਂਤੀਪੂਰਵਕ ਔਰ ਸਹੀ ਢੰਗ ਨਾਲ ਨੇਪਰੇ ਚੜ੍ਹੇ ਔਰ ਸਾਰੇ ਇਲਾਕੇ 'ਚ ਖੁਸ਼ੀ ਦਾ ਮਾਹੌਲ ਹੋਵੇ।
ਸਰ, ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਇੰਤਜ਼ਾਮ ਕੀਤੇ ਜਾਣਗੇ?
ਸਿਕਿਉਰਿਟੀ ਦੇ ਬਾਰੇ ਜੋ ਹੈਗਾ ਵਾ, ਮੈਂ ਅੱਜ ਕਮੇਟੀ ਨਾਲ ਡਿਸਕਸ ਕਰ ਰਿਹਾ ਵੀ ਕੋਈ ਜਿੱਥੇ ਐਂਟਰ ਤੇ ਐਗਜ਼ਿਸਟ ਪੁਆਇੰਟ ਹੈਗੇ ਆ, ਉੱਥੇ ਸੀਸੀਟੀਵੀ ਕੈਮਰੇ ਲਾ ਕੇ ਜਿਹੜੀ ਸਾਡੀ ਇੱਥੇ ਪੋਸਟ ਬਣੂਗੀ, ਉੱਥੇ ਉਹਨੂੰ ਸਰਵੇਲੈਂਸ ਕੀਤਾ ਜਾਵੇ। ਹੋਰ ਇਹ ਬਹੁਤ ਜਿੱਦਾਂ ਪੁਰਾਣਾ ਸਦੀਆਂ ਤੋਂ ਚੱਲਿਆ ਆਉਂਦਾ, ਕੰਜਸਟਡ ਹੈਗਾ, ਪਾਪੂਲੇਸ਼ਨ ਬੜੀ ਵੱਧ ਗਈ ਹੈਗੀ ਆ। ਜਿਹੜੇ ਦੁਕਾਨਦਾਰ ਹੈਗੇ ਆ, ਮੇਰੀ ਉਹਨਾਂ ਨੂੰ ਬੇਨਤੀ ਆ ਵੀ ਜਿਹੜੀ ਦੁਕਾਨਾਂ ਦੇ ਮੂਹਰੇ ਥੋੜ੍ਹੀ ਜਿਹੀ ਅਕਰੋਚਮੈਂਟ ਆ, ਮੇਨ ਹਸਪੀਟਲ ਤੋਂ ਲੈ ਕੇ, ਕਪੂਰ ਹਸਪਤਾਲ ਤੋਂ ਲੈ ਕੇ ਇੱਥੇ ਤੱਕ, ਅਸੀਂ ਸਲਾਹ ਕਰਦੇ ਹੈਗੇ ਆ ਜੇ ਵਨ ਵੇ ਡਾਈਵਰਸ਼ਨ ਹੋ ਜੇ ਕਿਸੇ ਪਾਸੇ ਤਾਂ ਬਹੁਤ ਵਧੀਆ ਹੋਊਗਾ।
ਸਰ, ਕਈ ਵਾਰ ਦੇਖਿਆ ਸਰ, ਮੇਲੇ ਦੇ ਵਿੱਚ ਸਰ ਖੋਹਾਂ ਲੁੱਟਾਂ, ਮਤਲਬ ਮੋਬਾਈਲ ਸਨੈਚਿੰਗ ਵਗੈਰਾ ਹੋ ਰਹੀ ਹੈ ਸਰ, ਉੱਪਰ ਖੱਲ ਪਾਈ ਜਾਊਗੀ ਸਰ?
ਪੂਰੀ ਠੱਲ ਜਦੋਂ ਦਾ ਜੁਆਇਨ ਕੀਤਾ ਜੀ, ਸਾਰੇ ਇਸ ਗੱਲ ਦੀ ਹਾਮੀ ਭਰਨਗੇ ਵੀ ਮਾਨਯੋਗ ਸੀਪੀ ਸਾਹਿਬ ਨੇ ਜੇ ਭਰੋਸੇ ਤੇ ਇੱਥੇ ਲਾਇਆ ਹੈਗਾ ਤਾਂ ਆਲਮੋਸਟ ਜਿੰਨੇ ਵੀ ਇੱਥੇ ਸਨੈਚਰ ਸੀ ਸਾਰੇ ਫੜ ਹੀ ਲਏ ਆ। ਉਹਦੀ ਅਗਵਾਈ ਇਹ ਇਲਾਕਾ ਭਰੂਗਾ ਔਰ ਬੜੀ ਉਹਨਾਂ ਦੀ ਰਹਿਨਮਾਈ ਸਦਕਾ ਅਸੀਂ ਇੱਥੇ ਬੇਨਤੀ ਕਰਾਂਗੇ ਵੀ ਜਿਹੜੀ ਸਿਕਿਉਰਿਟੀ ਹੈਗੀ ਆ ਉਹ ਪੂਰੀ ਦਿਨ ਰਾਤ ਦਿੱਤੀ ਜਾਊਗੀ। ਔਰ ਮੇਰੀ ਇਲਾਕਾ ਨਿਵਾਸੀਆਂ ਨੂੰ ਔਰ ਦੁਸ਼ਹਿਰਾ ਕਮੇਟੀ ਨੂੰ ਔਰ ਮੇਲੇ ਵਾਲਿਆਂ ਨੂੰ ਇਹ ਬੇਨਤੀ ਹੈਗੀ ਆ ਵੀ ਜੇ ਕੋਈ ਸਸਪੈਕਟਡ ਪਰਸਨ, ਸ਼ੱਕੀ ਬੰਦਾ ਜਾਂ ਕੋਈ ਲਵਾਰਸ ਚੀਜ਼ ਮਿਲਦੀ ਹੈਗੀ ਆ ਤੇ ਉਹਦੇ ਬਾਰੇ ਸਾਨੂੰ ਤੁਰੰਤ ਦੱਸਿਆ ਜਾਵੇ ਔਰ ਪੂਰੀ ਅਸੀਂ ਇੱਕ ਐਜ ਏ ਪਰਿਵਾਰਕ ਤੌਰ ਤੇ ਇੱਥੇ ਸੇਵਾ ਕਰਾਂਗੇ ਔਰ ਤਨੋਂ ਮਨੋਂ ਕਰਾਂਗੇ ਜੀ।
ਸਰ, ਨੌਜਵਾਨਾਂ ਨੂੰ ਕੀ ਅਪੀਲ ਹੈ ਜੀ?
ਨੌਜਵਾਨ ਜਿਹੜੇ ਹੈਗੇ ਜੀ, ਉਹ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਤੋਂ ਕੋਈ ਸੇਧ ਲੈਣ, ਜਿਹੜੀਆਂ ਅੱਜ ਕੱਲ੍ਹ ਮਾੜੀਆਂ ਕੁਰਹਿਤਾਂ 'ਚ ਵੜੇ ਹੋਏ ਹੈਗੇ ਆ, ਉਸ ਪੁਰਾਣੀ ਸਾਡੀ ਫਿਤਰਤ ਨੂੰ ਸੁਣਨ ਔਰ ਸਿਆਣਿਆਂ ਬੰਦਿਆਂ ਦੀ ਸੰਗਤ ਕਰਕੇ ਉਹਦਾ ਕੁਛ ਧਾਰਨਾ ਕਰਨ। ਬਾਕੀ ਨਸ਼ਿਆਂ ਬਾਰੇ ਵੀ ਮੇਰੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਕਮੇਟੀ ਵੱਲੋਂ ਵੀ, ਇਲਾਕੇ ਵੱਲੋਂ ਵੀ ਸਾਰਾ ਕੁਛ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਵੀ ਯੋਗਦਾਨ ਪਾਇਆ ਜਾਵੇ, ਜਿਹੜੇ ਸਾਡੇ ਅੱਜ ਕੱਲ੍ਹ।
ਸ੍ਰੀ ਰਾਮਲੀਲਾ ਕਮੇਟੀ ਦੀ ਤਰਫ ਤੋਂ ਬੜੀ ਸ਼ਰਧਾ ਪੂਰਵਕ ਜਾਂ ਦੁਸਹਿਰੇ ਦਾ ਉਤਸਵ ਮਨਾਇਆ ਜਾ ਰਿਹਾ। ਅੱਜ ਜਿਹੜਾ ਭੂਮੀ ਪੂਜਨ ਦਾ ਜਿਹੜਾ ਇਹਨਾਂ ਨੇ ਕਾਰਜਕ੍ਰਮ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਮੈਂ ਸਾਰੇ ਰਾਮਲੀਲਾ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ, ਪ੍ਰਧਾਨ ਜੀ ਨੂੰ, ਸਾਰਿਆਂ ਨੂੰ, ਮੇਰੇ ਸਾਥੀ ਮੇਰੇ ਬਸੀ ਸਾਹਿਬ, ਮਰਵਾ ਸਾਹਿਬ, ਸਾਰੇ ਹੀ ਜਿਹਦੇ ਪਿੱਛੇ ਸਾਰੇ ਸਾਰੇ ਸੈਣੀ ਸਾਹਿਬ ਨੇ ਦੋ ਵਾਰੀ ਫੋਨ ਤੇ ਵੀ ਗੱਲ ਹੋਈ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਭੂਮੀ ਪੂਜਨ ਦਾ ਇਹ ਪਹਿਲਾ ਕਾਰਜਕ੍ਰਮ ਸਾਡਾ ਅੱਜ ਸ਼ੁ- ਸ਼ੁਰੂ ਹੋਇਆ। ਉਹਦੇ ਅੱਜ ਸਮਝੋ ਵੀ ਦੁਸਹਿਰੇ ਦਾ ਕੰਮ ਸਾਡਾ ਭਗਵਾਨ ਸ਼੍ਰੀ ਰਾਮ ਦੇ ਜਾਂ ਡੋਲਾ ਵੀ ਬਹੁਤ ਵਧੀਆ ਕਰਦੇ, ਉਹਦੇ ਵਾਸਤੇ ਕੰਮ ਸ਼ੁਰੂ ਕੀਤਾ, ਇਹਨਾਂ ਨੂੰ ਮੁਬਾਰਕਬਾਦ ਹੈ। ਉਹ ਮੈਂ ਸਮਝਦਾ ਹਰ ਸਾਲ ਦੀ ਤਰ੍ਹਾਂ ਬੜੀ ਵਧੀਆ ਢੰਗ ਦੇ ਨਾਲ ਸ਼ਰਧਾ ਭਾਵ ਦੇ ਨਾਲ ਸਾਰੇ ਦੋਸਤ ਇਕੱਠੇ ਹੋ ਕੇ ਭਗਵਾਨ ਸ਼੍ਰੀ ਰਾਮ ਦਾ ਜਿਹੜਾ ਦੁਸਹਿਰਾ ਤਿਉਹਾਰ ਅਸੀਂ ਮਨਾਉਂਦੇ, ਬੜੀ ਸ਼ਰਧਾ ਪੂਰਵਕ ਮਨਾਉਂਦੇ ਰਹਿੰਦੇ। ਉਹ ਪਰਮਾਤਮਾ ਇਹਨਾਂ ਸਾਰੇ ਰਾਮਲੀਲਾ ਕਮੇਟੀ ਜਿੰਨੇ ਵੀ ਮੈਂਬਰ ਰਾਮਲੀਲਾ ਇਹ ਮੈਦਾਨ ਹੀ ਹੈ ਸਾਡਾ, ਸ੍ਰੀ ਰਾਮਲੀਲਾ ਕਮੇਟੀ ਇਹ ਮੈਦਾਨ ਹੈ, ਇਹਦੇ ਵਿੱਚ ਅਸੀਂ ਹਰ ਸਾਲ ਮਨਾਉਂਦੇ ਹਾਂ। ਉਹ ਪਰਮਾਤਮਾ ਇਹਨਾਂ ਦੇ ਭਗਵਾਨ ਸ਼੍ਰੀ ਰਾਮ ਇਹਨਾਂ ਦੇ ਮਿਹਰ ਭਰੇ ਹੱਥ ਰੱਖੇ, ਕਿਰਪਾ ਰੱਖੇ ਸਾਰੇ ਦੋਸਤਾਂ ਦੇ, ਸਾਰੀ ਸਭਾ ਤੇ, ਤਾਂ ਕਿ ਜਿਹੜਾ ਇਹ ਹਰ ਸਾਲ ਵੱਧ ਚੜ੍ਹ ਕੇ ਇਹ ਧਰਮ ਦੇ ਕੰਮ ਨੂੰ, ਸਮਾਜ ਦੇ ਕੰਮ ਨੂੰ ਇਹ ਸ਼ਰਧਾ ਭਾਵ ਦੇ ਨਾਲ ਮਨਾਉਂਦੇ ਰਹਿਣ। ਪਰ ਪਰਮਾਤਮਾ ਭਗਵਾਨ ਸ਼੍ਰੀ ਰਾਮ ਕਿਰਪਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।